ਕਿ ਪਾਣੀ ਦੇ ਵਿੱਚ ਰਹਿ ਕੇ ਮਗਰਮੱਛ ਨਾਲ ਦੁਸ਼ਮਣੀ ਮਹਿੰਗੀ ਹੈ, ਪਾਣੀ ਦੇ ਵਿੱਚ ਰਹਿ ਕੇ ਮਗਰਮੱਛ ਨਾਲ ਦੁਸ਼ਮਣੀ ਮਹਿੰਗੀ ਹੈ, ਲੋਕਾਂ ਦਾ ਕੰਮ ਕਰਾਉਣ ਲਈ ਜੁਰਤ ਤਾਂ ਰੱਖਣੀ ਪੈਂਦੀ ਹੈ, ਜੁਰਤ ਤਾਂ ਰੱਖਣੀ ਪੈਂਦੀ ਹੈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਪਰਸੋਂ ਇਸੇ ਥਾਂ ਤੋਂ ਸ਼ਾਮ ਵੇਲੇ ਵੀਡੀਓ ਪਾਈ ਸੀਗੀ। ਬਜ਼ੁਰਗ ਅੰਕਲ ਨਿਰਮਲ ਦਾਸ ਜੀ ਸਾਡੇ ਨਾਲ ਸਨ। ਮੇਰਾ ਖਿਆਲ ਸ਼ਾਇਦ ਵੌਇਸ ਦੀ ਦਿੱਕਤ ਨਾ ਹੀ ਹੋਵੇ। ਤਾਂ ਨਿਰਮਲ ਦਾਸ ਜੀ ਪਰਸੋਂ ਸਾਡੇ ਨਾਲ ਸਨ। ਅੰਕਲ ਜੀ ਨੇ ਆਪਣਾ ਦੁਖੜਾ ਜਿਹੜਾ ਹੈ ਤੁਹਾਡੇ ਅੱਗੇ ਰੱਖਿਆ ਸੀਗਾ। ਮੈਂ ਜਾ ਕੇ ਜਿਹੜੀ ਕੰਪਨੀ ਹੈ ਜਿੱਥੇ ਸੋਨਾ ਇਹਨਾਂ ਨੇ ਗਿਰਵੀ ਰੱਖਿਆ ਸੀ ਤੇ ਪੈਸੇ ਵਿਆਜੂ ਲਏ ਸੀ, ਉਹਨਾਂ ਨਾਲ ਗੱਲਬਾਤ ਕਰ ਲਈ ਸੀ। ਉਹਨਾਂ ਨੇ ਪਰਸੋਂ ਤੱਕ ਦਾ ਟਾਈਮ ਪਰਸੋਂ ਮੰਗਿਆ ਸੀ ਤੇ ਮੈਂ ਅੰਕਲ ਜੀ ਨੂੰ ਦੱਸਿਆ ਸੀ ਉਸੇ ਦਿਨ ਵੀ, ਮੈਂ ਕਿਹਾ ਪਹਿਲਾਂ ਵੀ 7-8 ਕਨੈਕਸ਼ਨ ਬੰਦ ਕਰ ਲੈ ਯਾਰ ਇੱਕ ਮਿੰਟ। ਮੈਂ ਅੰਕਲ ਜੀ ਨੂੰ ਦੱਸਿਆ ਸੀ ਕਿ ਪਹਿਲਾਂ ਵੀ ਜਿਹੜੇ 7-8 ਕਨੈਕਸ਼ਨ ਪਿਛਲੇ ਲੰਬੇ ਸਮੇਂ ਤੋਂ ਨਹੀਂ ਚੱਲਦੇ ਸੀ, ਚਲਾਤੇ ਸੀਗੇ, ਕਿਉਂਕਿ ਸਾਡੀ ਗੌਰਮੈਂਟ ਤਾਂ ਘਰ ਬਹਿ ਕੇ ਜਿਹੜੀ ਆ ਉਸ ਸਕਰੀਨ ਤੇ ਚੱਲਦੀ ਆ। ਤੁਸੀਂ ਸਾਡੇ ਪਰਿਵਾਰਕ ਜੀ ਹੋ, ਤੁਸੀਂ ਸਾਡੀ ਗੌਰਮੈਂਟ ਹੋ, ਸਾਡੀ ਗੱਲ ਤੇ ਮਿੰਟ ਮਿੰਟ ਬਾਅਦ ਗੌਰ ਕਰਦੇ ਹੋ। ਸਾਡੀ ਗੌਰਮੈਂਟ ਤੁਸੀਂ ਹੋ, ਤਾਕਤ ਤੁਹਾਡੀ ਤੇ ਕਈ ਵੇਲੇ ਦਬਕਾ ਸਾਡਾ ਚੱਲ ਜਾਂਦਾ। ਅੰਕਲ ਜੀ ਹੁਣ ਕੋਲ ਖੜੇ ਨੇ, ਸੋਨਾ ਇਹਨਾਂ ਨੂੰ ਮਿਲ ਗਿਆ, ਸੋਨਾ ਘਰ ਭਜਵਾਤਾ ਇਹਨਾਂ ਨੇ। ਔਰ ਸਾਡੇ ਜਿਹੜੇ ਪਰਿਵਾਰਕ ਮੈਂਬਰ ਘਰੋਂ ਬਹਿ ਕੇ ਦੇਖ ਰਹੇ ਆ ਵੀਡੀਓ, ਕਹਿੰਦੇ ਮੈਂ ਉਹਨਾਂ ਦਾ ਧੰਨਵਾਦ ਕਰਨਾ, ਤਾਂ ਮੈਂ ਤੁਹਾਡਾ ਧੰਨਵਾਦ ਪਹਿਲਾਂ ਕਰ ਦੇਣਾ ਚਾਹੁੰਦਾ, ਕਿਉਂਕਿ ਤਾਕਤ ਸਾਰੀ ਤੁਹਾਡੀ ਹੈ, ਜ਼ੋਰ ਸਾਰਾ ਤੁਹਾਡਾ ਹੈ, ਜ਼ਰੀਆ ਅਸੀਂ ਬਣ ਜਾਈਦਾ। ਔਰ ਇਸ ਗੱਲ ਦੀ ਵੀ ਅਸੀਂ ਤੁਹਾਡਾ ਹੀ ਧੰਨਵਾਦ ਕਰਦੇ ਹਾਂ, ਤੁਹਾਡੀ ਸ਼ਲਾਘਾ ਕਰਦੇ ਹਾਂ ਕਿ ਤੁਸੀਂ ਇੱਕ ਥਾਪੜ ਕੇ ਘਰੋਂ ਨਾਲ ਖੜ ਜਾਂਦੇ ਆ, ਕਮੈਂਟ ਕਰਦੇ ਨੇ, ਜਿਹਦੇ ਕਰਕੇ ਫਿਰ ਬਦਲਾਅ ਆ ਜਾਂਦਾ। ਉਹ ਆਉਂਦਾ ਕਿ ਨਹੀਂ ਆਉਂਦਾ ਸਾਨੂੰ ਨਹੀਂ ਪਤਾ, ਲੇਕਿਨ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਆ ਜਾਂਦੀ। ਅੰਕਲ ਜੀ ਅੱਜ ਖੁਸ਼ ਨੇ, ਅੰਕਲ ਜੀ ਤੋਂ ਗੱਲਬਾਤ ਸੁਣ ਲੈਂਦੇ।
ਹਾਂਜੀ, ਪਰਸੋਂ ਦਾ ਮੂੰਹ ਉੜਿਆ ਸੀ ਸਾਡਾ।
ਪਰਸੋਂ ਕਿਹੋ ਜਿਹੇ ਹਾਲਾਤ ਸੀਗੇ ਜੀ?
ਹਾਂਜੀ ਹਾਂਜੀ ਹਾਂਜੀ, ਦਾ ਕਿਹਾ ਪਤਾ ਨਹੀਂ ਖਰੇ ਮਿਲਣਾ ਹੀ ਨਹੀਂ ਹੈਗਾ।
ਹਾਂ, ਕਿੰਨੇ ਕਿੰਨੇ ਦਿਨ ਤੋਂ ਤੰਗ ਕਰਦੇ ਸੀਗੇ ਜੀ?
ਹਾਂਜੀ, ਪਰ ਪਰਮੇਸ਼ਰ ਇਹ ਮਹੀਨਾ ਹੋ ਗਿਆ ਸੀ, ਮੈਂ ਪੇਮੈਂਟ ਲੈ ਕੇ ਆਂਦਾ ਸੀ ਨਗਦ ਇਹਨਾਂ ਤੇ ਜਮ੍ਹਾਂ ਕਰਾਉਣ ਨੂੰ, ਇਹ ਕਹਿੰਦੇ ਸੀ ਸਾਡਾ ਸਿਸਟਮ ਨਹੀਂ ਚੱਲ ਰਿਹਾ।
ਠੀਕ ਹੈ ਜੀ, ਹੁਣ ਚੱਲ ਗਿਆ?
ਹੁਣ ਚੱਲ ਗਿਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ, ਤੇ ਹੁਣ ਅੱਜ ਕਿੰਨੀ ਕੁ ਦਿੱਕਤ ਆਈ ਫਿਰ?
ਨਹੀਂ, ਅੱਜ ਨਹੀਂ ਦਿੱਕਤ ਆਈ ਨਹੀਂ, 12:30 ਦਾ ਟਾਈਮ ਦਿੱਤਾ ਸੀ, ਆਪਾਂ ਟਾਈਮ ਸਿਰ ਪਹੁੰਚ ਗਏ ਸੀ।
ਤੇ ਇਹਨਾਂ ਨੇ ਕਿੰਨਾ ਕੁ ਟਾਈਮ ਲਾਇਆ ਫਿਰ?
ਇਹ ਨਹੀਂ ਟਾਈਮ ਲਾਇਆ ਨਹੀਂ, 10 ਮਿੰਟ ਵੀ ਨਹੀਂ ਲਾਏ।
ਹੱਥ ਜੋੜ ਕੇ ਕਹਿੰਦੇ ਲੈ ਲਓ ਜੀ ਤੁਹਾਡਾ ਸਮਾਨ ਤਿਆਰ ਆ।
ਹਾਂਜੀ ਹਾਂਜੀ ਹਾਂ ਹਾਂਜੀ।
ਉਹ ਕਹਿਣਾ ਸੀ ਪਹਿਲਾਂ ਹੀ ਕਰ ਲੈਂਦੇ,
ਉਹ ਪਹਿਲੇ ਕਹਿੰਦੇ ਬਿਜਲੀ ਦਾ ਕਹਿੰਦੇ ਕਨੈਕਸ਼ਨ ਕਰਕੇ ਪ੍ਰੋਬਲਮ ਆਈ ਆ। ਨਹੀਂ, ਹਾਂ ਹਾਂਜੀ ਹਾਂ, ਬਿਜਲੀ ਆਈ।
ਹੁਣ ਬਿਜਲੀ ਉੱਤੇ ਆਈ ਆ, ਪਹਿਲਾਂ ਬਿਜਲੀ ਥੱਲੇ ਨਹੀਂ ਸੀ ਆਉਂਦੀ। ਪਰਸੋਂ ਫਿਰ ਤੁਹਾਡੇ ਨਾਲ ਜਦੋਂ ਗੱਲਬਾਤ ਕੀਤੀ ਅਸੀਂ, ਫਿਰ ਜਦ ਆਪਣੀ ਬਿਜਲੀ ਚਲਾਈ ਤਾਂ ਬਿਜਲੀ ਉੱਤੋਂ ਹੀ ਆਈ ਆ।
ਹਾਂ ਹਾਂ, ਸੰਤੁਸ਼ਟ ਹਾਂ ਜੀ।
ਹੁਣ ਖੁਸ਼ ਹੋ, ਸੰਤੁਸ਼ਟ ਹੋ?
ਹਾਂਜੀ
ਹਾਂ, ਹੁਣ ਬੇਟੇ ਦਾ ਵਿਆਹ ਧੂਮ-ਧਾਮ ਨਾਲ ਕਰਨਾ ਹੈ
ਹਾਂਜੀ, ਕਰਾਂਗੇ ਜੀ। ਹਾਂਜੀ ਹਾਂ, ਠੀਕ ਆ।
ਜੀ। ਅੱਛਾ ਜਿਹੜੇ ਜੀ ਜ਼ਰੂਰ ਜੀ ਜ਼ਰੂਰ।
ਹਾਂਜੀ, ਤੁਸੀਂ ਵੀ ਆਉਣਾ ਜ਼ਰੂਰ।
ਅੱਛਾ, ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ ਜੀ, ਜ਼ੋਰ ਤਾਕਤ ਸਭ ਇਹਨਾਂ ਦਾ, ਇਹਨਾਂ ਨੂੰ ਕੀ ਕਹੋਗੇ?
ਹਾਂਜੀ ਹਾਂਜੀ, ਮੈਂ ਨਾ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਸਾਡੇ ਭੈਣ ਭਾਈ ਆ, ਸਾਡੇ ਹੀ ਆਪਣੇ ਸਾਰੇ।
ਜੀ।
ਅਸੀਂ ਇਸੇ ਸ਼ਹਿਰ ਦੇ ਵਿੱਚ ਮੈਂ ਰਹਿੰਦਾ, ਮੈਨੂੰ ਸਾਰਾ ਸ਼ਹਿਰ ਵੈਸੇ ਤਾਂ ਜਾਣਦਾ, ਤੇ ਮੈਂ ਧੰਨਵਾਦ ਕਰਦਾ ਸ਼ਹਿਰ ਵਾਸੀਆਂ ਦਾ ਵੀ, ਤੁਹਾਡੀ ਸਮੁੱਚੀ ਟੀਮ PB32।
ਜੀ ਜੀ, ਇਹੀ ਟੀਮ ਹੈ ਸਾਡੀ, ਮੈਂ ਇਕੱਲਾ ਹੀ ਤੁਰਿਆ ਫਿਰਦਾ, ਟੀਮ ਇਹ ਆ।
ਹਾਂਜੀ ਹਾਂ ਹਾਂਜੀ, PB32 Nawanshahr team ਦਾ, ਤੁਹਾਡੇ ਦਿਨੇਸ਼ ਸੂਰੀ ਜੀ ਦਾ ਤੇ ਨਾਲ ਇਹਨਾਂ ਦੇ ਜੋ ਹੈਲਪਰ ਆ, ਹਾਂਜੀ, ਹੈਪੀ ਦਾ, ਇਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ।
ਜੀ ਜੀ, ਸਾਥੀ ਜਿਹੜਾ ਮੇਰਾ ਭਰਾ ਹੈ ਜੀ, ਵਿਜੇ ਵਿਜੇ ਜੀ।
ਹਾਂਜੀ,
ਅੱਛਾ ਮੈਂ ਜੀ ਜੀ ਬੋਲੋ ਤੁਸੀਂ।
ਪਰਮੇਸ਼ਰ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਜੀ ਜੀ
ਹਾਂਜੀ, ਇਸੇ ਤਰ੍ਹਾਂ ਤੁਸੀਂ ਹੱਕ ਸੱਚ ਲਈ ਲੜਦੇ ਰਹੋ।
ਜੀ, ਚਲੋ ਆਸ਼ੀਰਵਾਦ ਚਾਹੀਦਾ ਅੰਕਲ ਤੁਹਾਡਾ।
ਹਾਂਜੀ ਹਾਂਜੀ ਹਾਂਜੀ, ਆਸ਼ੀਰਵਾਦ
ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੁੰਦਾ ਜੀ, ਕਈ ਸਾਡੇ ਭੈਣ ਭਰਾਵਾਂ ਨੇ ਕਮੈਂਟ ਕੀਤੇ, ਉਹਨਾਂ ਨੇ ਕਿਹਾ ਜੇ ਪਰਸੋਂ ਨੂੰ ਹੱਲ ਨਹੀਂ ਕਰਦੇ ਸਾਨੂੰ ਸੱਦ ਲਿਓ, ਅਸੀਂ ਕਹਿੰਦੇ ਹੁੰਮ ਹੁਮਾ ਕੇ ਪਹੁੰਚਾਂਗੇ।
ਹਾਂ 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 ਹਾਂ।
ਕਈ ਸਾਡੇ ਭੈਣ ਭਰਾਵਾਂ ਨੇ ਮੈਨੂੰ ਪਰਸਨਲ ਮੈਸੇਜ ਵੀ ਕੀਤੇ।
ਮੈਨੂੰ ਹੋਰ ਵੀ ਜਿਹੜੇ ਪ੍ਰੈਸ ਰਿਪੋਰਟਰਾਂ ਦੇ ਆਏ, ਕਿਸਾਨ ਯੂਨੀਅਨ ਦੇ ਵੀ ਆਇਆ ਫੋਨ ਮੈਨੂੰ, ਹੋਰ ਇੱਕ ਰਾਹੋਂ ਤੋਂ ਪ੍ਰੈਸ ਰਿਪੋਰਟਰ ਉਹਨੇ ਵੀ ਆਇਆ, ਉਹਨਾਂ ਨੇ ਵੀ। ਮੈਂ ਕਿਹਾ ਕੋਈ ਨਹੀਂ, ਉਹਨੇ ਪਰਸਨਲ ਦਾ ਟਾਈਮ ਦਿੱਤਾ ਆ। ਉਹ ਕਹਿੰਦੇ ਸਾਨੂੰ ਸੱਦ ਲਈ, ਕੋਈ ਗੱਲ ਨਹੀਂ, ਜੇ ਨਹੀਂ ਹੋਇਆ ਤਾਂ ਕੰਮ ਅਸੀਂ ਕਹਿੰਦੇ ਹੋਰ ਵੀ 20-25 ਜਣੇ ਲਿਆਵਾਂਗੇ, ਕਹਿੰਦੇ ਕੋਈ ਗੱਲ ਨਹੀਂ।
ਪਰ ਤੁਸੀਂ ਕਹਿਣਾ ਸੀ PB32 ਵਾਲੇ ਇਕੱਲੇ ਹੀ ਬਹੁਤ ਆ।
ਤੇ ਮੈਂ ਕਿਹਾ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹੀ ਬਹੁਤ ਆ, ਮੈਂ ਕਿਹਾ ਹਾਂਜੀ, ਮੈਂ ਕਿਹਾ ਉਹੀ ਉਹਨਾਂ ਨੇ ਮਸਲੇ ਹੱਲ ਕਰਾਏ ਆ।
ਹਾਂ ਜੀ
ਮਿਸਿਸ ਸਾਡੀ ਦੇਖਦੀ ਰਹਿੰਦੀ ਆ ਜ਼ਿਆਦਾਤਰ ਫੋਨ, ਉਹ ਤੋਂ ਉਹਨੇ ਦੇਖਿਆ ਸੀਗਾ, ਤੁਸੀਂ ਪਹਿਲਾਂ ਵੀ ਇੱਥੋਂ ਕਰਾਇਆ ਸੀ ਕਿਸੇ ਦਾ ਇੱਦਾਂ ਹੀ ਮਸਲਾ ਹੱਲ, ਉਹਨਾਂ ਦਾ ਵੀ ਸੋਨਾ ਮਿਲਦਾ ਨਹੀਂ ਸੀ।
ਜੀ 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 ਜੀ।
ਮੈਂ ਤੁਹਾਡਾ ਧੰਨਵਾਦ ਕਰਦਾ।
ਨਹੀਂ ਚਲੋ ਅੰਕਲ ਜੀ, ਆਸ਼ੀਰਵਾਦ ਦਿਓ ਤੁਸੀਂ, ਤੁਸੀਂ ਵੱਡੇ ਹੋ।
ਹਾਂਜੀ ਹਾਂਜੀ, ਤੇ ਸ਼ਹਿਰ ਵਾਸੀਆਂ ਦਾ, ਹਾਂਜੀ, ਜਿੰਨੇ ਵੀ ਦੇਖ ਰਹੇ ਆ ਚੈਨਲ ਨੂੰ PB32 Nawanshahr ਨੂੰ, ਉਹਨਾਂ ਦਾ ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਜੀ ਜੀ, ਚਲੋ ਤੁਹਾਨੂੰ ਐਡਵਾਂਸ 'ਚ ਹੀ ਬਹੁਤ ਬਹੁਤ ਮੁਬਾਰਕਾਂ ਜੀ, ਅੱਜ ਤੁਹਾਡਾ ਸੋਨਾ ਮਿਲਿਆ ਉਹਦੀਆਂ ਵੀ ਮੁਬਾਰਕਾਂ, ਔਰ ਬੇਟੇ ਦੇ ਵਿਆਹ ਦੀਆਂ ਸ਼ੁਭ ਕਾਮਨਾਵਾਂ।
ਹਾਂਜੀ ਹਾਂਜੀ ਹਾਂਜੀ
ਪਰਮਾਤਮਾ ਤੁਹਾਡੇ ਪਰਿਵਾਰ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਔਰ ਅੱਗੇ ਬਹੁਤ ਚੰਗੇ ਦਿਨ ਆ, ਉਮੀਦ ਕਰਦੇ ਹਾਂ, ਕਾਮਨਾ ਕਰਦੇ ਹਾਂ ਤੁਹਾਡੇ ਪੂਰੇ ਪਰਿਵਾਰ 'ਚ ਤੰਦਰੁਸਤੀ ਬਣੀ ਰਹੇ।
ਹਾਂਜੀ ਹਾਂਜੀ ਹਾਂਜੀ, ਤੁਹਾਡੀਆਂ ਦੁਆਵਾਂ ਸਾਡੇ ਨਾਲ ਹੀ ਆ।
ਠੀਕ ਹੈ ਅੰਕਲ ਜੀ, ਚਲੋ ਬਹੁਤ ਸ਼ੁਕਰੀਆ ਜੀ।
ਹਾਂਜੀ
ਔਰ ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ, ਤੁਹਾਨੂੰ ਵੀ ਮਾਲਕ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਣੀ ਰਵੇ ਔਰ ਤੁਸੀਂ ਵੀ ਬੜੀ ਸ਼ਾਨ ਨਾਲ ਜ਼ਿੰਦਗੀ ਜਿਓ ਤੇ ਆਪਣਾ ਆਸ਼ੀਰਵਾਦ ਇਸੇ ਤਰੀਕੇ ਸਾਡੇ ਤੇ ਬਣਾ ਕੇ ਰੱਖੋ। ਅੰਕਲ ਜੀ ਅਖੀਰਲੀ ਗੱਲ ਫਿਰ, ਅਸੀਂ ਕਹਿੰਦੇ ਹੁੰਦੇ ਕਿਉਂ ਮੰਨਦੀ ਆ ਫਿਰ PB32 ਨੂੰ?
ਹਾਂਜੀ, ਮੰਨਦੇ ਆ ਜੀ, PB32 ਵਾਲਿਆਂ ਨੂੰ ਮੰਨਦੇ ਆ ਜੀ।
ਚਲੋ ਠੀਕ ਹੈ ਅੰਕਲ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਠੀਕ ਹੈ, ਠੀਕ ਹੈ ਜੀ। ਅੱਛਾ।
ਠੀਕ ਹੈ ਸਾਥੀਓ, ਇਸੇ ਤਰੀਕੇ ਆਪਣਾ ਪਿਆਰ ਬਣਾ ਕੇ ਰੱਖੋ, ਬਣੇ ਰਹਿਣਾ ਵੀ ਤੁਸੀਂ ਛੋਟੀ ਦਿਨੇਸ਼ਵਰੀ ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ।